ਕੌਣ ਹਨ ਕਰਨਲ ਸੋਫੀਆ ਕੁਰੈਸ਼ੀ ਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ? ਅੱਜ ਤੁਹਾਨੂੰ ਦੱਸਦੇ ਹਾਂ ਕਿ ਹੁਣ ਔਰਤ ਵੀ ਦੇਸ਼ ਦੀ ਸੁਰੱਖਿਆ ਲਈ ਮੋਹਰਲੀ ਕਤਾਰ 'ਚ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀਆਂ ਹਨ। ਹਾਲ ਹੀ ਵਿੱਚ ਪਾਕਿਸਤਾਨ ਤੇ ਪੀਓਕੇ 'ਚ ਆਪਰੇਸ਼ਨ ਸਿੰਦੂਰ ਦੌਰਾਨ ਭਾਰਤੀ ਫੌਜ ਅਤੇ ਹਵਾਈ ਸੈਨਾ ਦੀਆਂ ਦੋ ਬਹਾਦਰ ਮਹਿਲਾਵਾਂ ਅਧਿਕਾਰੀਆਂ ਕਰਨਲ ਸੋਫੀਆ ਕੁਰੈਸ਼ੀ ਅਤੇ ਵਿੰਗ ਕਮਾਂਡਰ ਵਿਓਮਿਕਾ ਸਿੰਘ ਦੇ ਨਾਂ ਪੂਰੇ ਦੇਸ਼ 'ਚ ਚਰਚਾ ਦਾ ਵਿਸ਼ਾ ਬਣੇ ਹਨ। ਦੋਵਾਂ ਅਧਿਕਾਰੀਆਂ ਦੀ ਬਹਾਦਰੀ ਤੇ ਪੇਸ਼ੇਵਰ ਯੋਗਤਾ ਨੇ ਦੇਸ਼ ਵਾਸੀਆਂ ਦਾ ਦਿਲ ਜਿੱਤ ਲਿਆ ਹੈ। ਅੱਜ ਤੁਹਾਨੂੰ ਦੱਸਾਂਗੇ ਇਹਨਾਂ ਦੋਨਾਂ ਦੇ ਬਾਰੇ। ਪਹਿਲੀ ਗੱਲ ਕਰਦੇ ਹਾਂ ਕਰਨਲ ਸੋਫੀਆ ਕੁਰੈਸ਼ੀ ਦੇ ਬਾਰੇ। ਕਰਨਲ ਸੋਫੀਆ ਕੁਰੈਸ਼ੀ ਫੌਜ 'ਚ ਇੱਕ ਸ਼ਕਤੀਸ਼ਾਲੀ ਸ਼ਖਸੀਅਤ। ਕਰਨਲ ਨੂੰ ਭਾਰਤੀ ਫੌਜ 'ਚ ਇੱਕ ਵ- ਵਕਾਰੀ ਅਹੁਦਾ ਮੰਨਿਆ ਜਾਂਦਾ ਹੈ। ਇਹ ਰੈਂਕ ਬ੍ਰਿਗੇਡੀਅਰ ਤੋਂ ਥੋੜ੍ਹਾ ਹੇਠਾਂ ਅਤੇ ਮੇਜਰ ਜਨਰਲ ਤੋਂ ਤਿੰਨ ਪੱਧਰ ਹੇਠਾਂ ਹੁੰਦਾ ਹੈ। ਫੌਜ ਵਿੱਚ ਅਫਸਰ ਬਣਨ ਲਈ ਉਮੀਦਵਾਰਾਂ ਨੂੰ ਐਨਡੀਏ ਦਾ ਅਫਸਰ ਟ੍ਰੇਨਿੰਗ ਅਕੈਡਮੀ ਵਰਗੀਆਂ ਪ੍ਰੀਖਿਆ ਰਾਹੀਂ ਭਰਤੀ ਕੀਤਾ ਜਾਂਦਾ ਹੈ। ਇਹ ਲੈਫਟੀਨੈਂਟ ਤੋਂ ਸ਼ੁਰੂ ਹੁੰਦਾ ਹੈ ਅਤੇ ਫਿਰ ਹੌਲੀ-ਹੌਲੀ ਕੈਪਟਨ, ਮੇਜਰ, ਲੈਫਟੀਨੈਂਟ ਕਰਨਲ ਬਣ ਜਾਂਦਾ ਹੈ ਅਤੇ ਤਰੱਕੀ ਮਿਲਣ ਤੋਂ ਬਾਅਦ ਕਰਨਲ ਬਣ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਭਾਈ, ਹਵਾਈ ਸੈਨਾ 'ਚ ਵਿੰਗ ਕਮਾਂਡਰ ਦਾ ਦਰਜਾ ਸਕੁਐਡਰਨ ਲੀਡਰ ਤੋਂ ਬਾਅਦ ਆਉਂਦਾ ਹੈ ਅਤੇ ਇਹ ਇੱਕ ਤਜਰਬੇਕਾਰ ਅਧਿਕਾਰੀ ਦੀ ਨਿਸ਼ਾਨੀ ਹੈ। ਇਹ ਅਹੁਦਾ ਐਨਡੀਏ, ਸੀਡੀਐਸ ਜਾਂ ਏਐਫਕੈਟ ਵਰਗੀਆਂ ਪ੍ਰੀਖਿਆਵਾਂ ਰਾਹੀਂ ਚੁਣੇ ਜਾਂਦੇ ਅਤੇ ਕੁਝ ਸਾਲਾਂ ਦੀਆਂ ਸੇਵਾ ਅਤੇ ਸਿਖਲਾਈ ਤੋਂ ਬਾਅਦ ਪ੍ਰਾਪਤ ਕੀਤੀਆਂ ਜਾਂਦੀਆਂ ਹਨ। ਹਵਾਈ ਸੈਨਾ 'ਚ ਸਭ ਤੋਂ ਉੱਚਾ ਅਹੁਦਾ ਏਅਰ ਚੀਫ ਮਾਰਸ਼ਲ ਦਾ ਹੈ ਅਤੇ ਇਸ ਦੇ ਵਿੱਚ ਜਿਹੜਾ ਵਿੰਗ ਵਿੰਗ ਕਮਾਂਡਰ ਅਸਮਾਨ ਦੀ ਜਿਹੜੀ ਆ ਉਹ ਰਾਣੀ ਕਿਹਾ ਜਾਂਦਾ ਹੈ। ਤਾਂ ਵਿਓਮਿਕਾ ਸਿੰਘ ਦਾ ਇਹ ਹੈ ਸਾਰਾ ਲੇਖਾ ਜੋਖਾ।